ਬਹੁਤ ਵਧੀਆ, ਤੇ ਸਾਰਾ ਪਟਿਆਲਾ ਇੱਥੇ ਇੰਜੋਏ ਕਰਨ ਆਇਆ ਅੱਜ, ਤੇ ਸ਼ਾਮ ਹੈ ਜਿਹੜੀ ਅੱਜ ਹਸੀਨ ਹੋਈ ਪਈ ਆ।
ਵਾਹ ਜੀ ਵਾਹ।
ਪਹਿਲੇ ਕਿੰਨੇ ਕੁ ਵਾਰੀ ਦੇਖਿਆ ਤੇ ਇਸ ਵਾਰੀ ਕੀ ਐਕਸਟਰਾ ਹੈਗਾ ਮੇਲੇ 'ਚ?
ਆ, ਇਸ ਵਾਰ ਅਸੀਂ ਥੋੜਾ ਜਲਦੀ ਆਏ ਆ, ਨਹੀਂ ਤਾਂ ਅੱਠ ਨੌ ਵਜੇ ਤੋਂ ਬਾਅਦ ਆਉਂਦੇ ਆ। ਐਤਕੀ ਫਿਰ ਡਿਊਟੀ ਤੋਂ ਫ੍ਰੀ ਹੋ ਕੇ ਨਾਲ ਦੀ ਨਾਲ ਫੈਮਿਲੀ ਨੂੰ, ਦੋਸਤਾਂ ਨੂੰ ਲੈ ਕੇ ਆ ਗਏ। ਤੇ ਸਭ ਤੋਂ ਖਾਸ ਗੱਲ ਇਹ ਹੈ ਕਿ ਅੱਜ ਫੈਮਿਲੀ ਤੇ ਸਾਰੇ ਦੋਸਤ ਨਾਲ ਆਏ ਹੋਏ ਨੇ, ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਇੰਜੋਏ ਹੋ ਸਕੇ। ਐਕਸਟਰਾ ਤਾਂ ਹਲੇ ਲੱਭ ਰਹੇ ਆ, ਪਰ ਜਿਹੜੀ ਖਾਸ ਚੀਜ਼ ਅੱਜ ਕਿਤਾਬਾਂ ਵਾਲੀ ਸਟਾਲ ਮਿਲੀ ਆ, ਕਿਤਾਬਾਂ ਦੇਖ ਰਹੇ ਆ, ਇਹਦੇ ਵਿੱਚੋਂ ਪਟਿਆਲਾ ਨਾਲ ਰਿਲੇਟਡ ਕੋਈ ਇਤਿਹਾਸ ਲੱਭਾਂਗੇ। ਪਟਿਆਲੇ ਸ਼ਹਿਰ ਨੂੰ ਅਪੀਲ ਹੈ ਕਿ ਆ ਕੇ ਮੇਲੇ ਦੇ ਵਿੱਚ ਇੰਜੋਏ ਕਰੋ, ਕਿਉਂਕਿ ਸਾਰਾ ਦਿਨ ਕੋਈ ਨਾ ਕੋਈ ਟੈਨਸ਼ਨ ਦੇ ਵਿੱਚ ਸਾਰੇ ਲੋਕ ਰਹਿੰਦੇ ਨੇ, ਤੇ ਇੱਥੇ ਆ ਕੇ ਸਟ੍ਰੈਸ ਫ੍ਰੀ ਰਹੋ ਤੇ ਫੈਮਿਲੀ ਨਾਲ ਸਮਾਂ ਜਿਹੜਾ ਬਤੀਤ ਕਰੋ।
ਮੇਲਾ ਬਹੁਤ ਵਧੀਆ ਜੀ। ਅਹ ਫਿਲਹਾਲ ਅਸੀਂ ਐਂਟਰੀ ਕੀਤੀ ਹੈ, ਥੋੜਾ ਜਿਹਾ ਹੀ ਘੁੰਮੇ ਆ ਤੇ ਕਿਤਾਬਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਨਵਾਂ ਸਾਨੂੰ ਇਹੀ ਮਿਲਿਆ ਅਸਲ 'ਚ ਦੇਖਣ। ਹਾਂਜੀ, ਐਕਸਟਰਾ ਜਿਵੇਂ ਪਹਿਲਾਂ ਤਾਂ ਇੱਕੋ ਹੀ ਪੋਰਸ਼ਨ 'ਚ ਸਾਰਾ ਕੁਝ ਕੀਤਾ ਹੁੰਦਾ ਸੀ ਇਹਨਾਂ ਨੇ, ਇਸ ਵਾਰੀ ਇਹਨਾਂ ਨੇ ਅਲੱਗ-ਅਲੱਗ ਹਿੱਸੇ ਬਣਾਏ ਆ, ਜਿਵੇਂ ਬਾਹਰ ਉਹ ਕਸ਼ਮੀਰ ਵੈਲੀ ਦਾ, ਮਰਮੇਡ ਦਾ ਹੈਗਾ, ਤਾਂ ਮਤਲਬ ਚੀਜ਼ਾਂ ਅਲੱਗ ਨੇ ਪਹਿਲਾਂ ਨਾਲੋਂ। ਥੋੜਾ ਮੈਨੇਜਮੈਂਟ ਇਹਨਾਂ ਦੀ ਅੱਛੀ ਕੀਤੀ ਹੋਈ ਆ ਪਹਿਲਾਂ ਨਾਲ। ਐਂਟਰੀ ਉਧਰ ਪੂਰਾ ਫਰੰਟ ਹੈ ਜਿਹੜਾ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ ਅਟਰੈਕਟਿਵ ਢੰਗ ਦੇ ਨਾਲ ਪੂਰਾ। ਫਿਰ ਸ਼ੁਰੂ ਤੋਂ ਹੀ ਝੂਲੇ ਹੈਗੇ ਆ, ਝੂਲੇ ਵੀ ਅਲੱਗ-ਅਲੱਗ ਤਰ੍ਹਾਂ ਦੇ ਲੱਗੇ ਹੋਏ ਹੈਗੇ ਆ।
ਅਹ ਤੇ ਬੱਚੇ ਬਹੁਤ ਇੰਜੋਏ ਕਰ ਰਹੇ ਆ ਛੋਟੇ ਛੋਟੇ ਉੱਧਰ। ਦੇਖਣਾ ਚਾਹੀਦਾ, ਸਾਰੇ ਦਿਨ ਦਾ ਤੁਹਾਡਾ ਸਟ੍ਰੈਸ ਹੈ ਉਹਨੂੰ ਰਿਲੀਜ਼ ਕਰ ਸਕਦੇ ਹਾਂ ਅਸੀਂ। ਇਹ ਸਾਡੇ ਮਤਲਬ ਫੈਮਿਲੀ ਦੇ ਵਿੱਚ ਤੁਸੀਂ ਇਕੱਠੇ ਸਮਾਂ ਬਿਤਾਉਂਦੇ ਹੋ ਤੇ ਇਕੱਠੇ ਇੱਥੇ ਆਉਂਦੇ ਹੋ, ਤਾਂ ਸ਼ਾਮ ਦਾ ਟਾਈਮ ਇਹ ਆ ਵੀ ਇੱਕ ਤਾਂ ਵੈਸੇ ਆਪਾਂ ਫ੍ਰੀ ਹੁੰਦੇ ਆ ਹਨਾ, ਸਾਰੇ ਦਿਨਾਂ ਦੇ ਰੁਝੇਵਿਆਂ ਦੇ ਵਿੱਚੋਂ ਨਿਕਲ ਕੇ ਆਉਂਦੇ ਆ, ਤਾਂ ਆਉਣਾ ਚਾਹੀਦਾ ਸਾਰਿਆਂ ਨੂੰ ਤਾਂ ਕਿ ਆਪਣੀ ਫੈਮਿਲੀ ਨਾਲ ਟਾਈਮ ਕੱਢੋ, ਦੋਸਤਾਂ ਨਾਲ ਕੱਢੋ। ਇੱਕ ਇਹ ਆ ਵੀ ਮਾਈਂਡ ਤੁਹਾਡਾ ਫਰੈਸ਼ ਹੋ ਜਾਂਦਾ ਇਹ ਚੀਜ਼ਾਂ ਦੇਖ ਕੇ।
ਮੇਰਾ ਨਾਮ ਮਨਵੀਰ ਹੈ ਜੀ। ਇਹ ਆਤਮਾ ਰਾਮ ਕੁਮਾਰ ਸਭਾ ਸਕੂਲ ਗਰਾਊਂਡ ਦੇ ਵਿੱਚ ਲੱਗਿਆ, ਰਾਜਪੁਰਾ ਰੋਡ, ਪਟਿਆਲਾ 'ਚ। ਇਸ ਵਾਰ ਇਸ ਇਸ ਮੇਲੇ ਵਿੱਚ ਬਹੁਤ ਹੀ ਖਾਸ ਲੈ ਕੇ ਆਏ ਆ, ਮੈਨਮੇਡ ਸ਼ੋਅ ਲੈ ਕੇ ਆਏ ਆ, ਕਸ਼ਮੀਰ ਵੈਲੀ ਲੈ ਕੇ ਆਏ ਆ ਤੇ ਇਹਦੇ ਨਾਲ ਆਪਾਂ ਨਿਆਗਰਾ ਫਾਲ ਲੈ ਕੇ ਆਏ ਆ। ਝੂਲੇ ਜਿਸ ਵਾਰ ਸਕੇਟਿੰਗ ਕਾਰ ਹੈ ਬੱਚਿਆਂ ਦੇ, ਇਸ ਵਾਰ ਐਕਸਟਰਾ ਝੂਲੇ ਲੈ ਕੇ ਆਏ ਆ ਆਪਾਂ ਬੱਚਿਆਂ ਲਈ ਤੇ ਸ਼ਾਪਿੰਗ ਸਟਾਲ ਵੀ ਕੁਝ ਐਕਸਟਰਾ। ਇਹਦੇ ਇਲਾਵਾ ਜਿਸ ਤਰ੍ਹਾਂ ਸਰਦੀਆਂ ਵਿੱਚ ਵੂਲਨ ਦੇ ਜ਼ਿਆਦਾਤਰ ਸਟਾਲ ਆਉਂਦੇ ਆ, ਉਹ ਵੀ ਲੈ ਕੇ ਆਏ ਆ। ਕਈ ਤਰ੍ਹਾਂ ਦੇ ਸਟਾਲ ਲੱਗੇ ਆ ਇਹਦੇ ਵਿੱਚ, ਫੂਡ ਸਟਾਲ ਵੀ ਲੱਗੇ ਹੋਏ ਆ ਅਲੱਗ-ਅਲੱਗ ਤਰ੍ਹਾਂ ਦੇ, ਜਿਹੜੇ ਕਿ ਕਈ ਤਰ੍ਹਾਂ ਅਹ, ਸਟੇਟਾਂ ਤੋਂ ਆਏ ਹੋਏ ਨੇ। ਜਲਪਰੀ ਉਹ ਹੀ ਆਪਣਾ ਆਇਆ ਹੈ ਤੇ ਇਹਨੂੰ ਬਹੁਤ ਲੋਕ ਪਸੰਦ ਕਰ ਰਹੇ ਨੇ ਤੇ ਫਸਟ ਟਾਈਮ ਆਇਆ ਉਰੇ, ਪਹਿਲੀ ਵਾਰ। ਇਹ ਤਿੰਨੋਂ ਚੀਜ਼ਾਂ ਇਸ ਵਾਰ ਪ- ਪਟਿਆਲੇ ਵਿੱਚ ਪਹਿਲੀ ਵਾਰ ਆਈਆਂ ਨੇ। ਜਿਹੜਾ ਇਹ ਸਮਾਂ ਹੈ ਤੇ ਜਿਹੜਾ ਇਹ ਮੌਕਾ ਹੈ, ਇਹ ਬਾਰ-ਬਾਰ ਨਹੀਂ ਆਉਂਦਾ ਤੇ ਮੇਰੇ ਹਿਸਾਬ ਨਾਲ ਮੋਬਾਈਲ ਛੱਡ ਕੇ ਇਹ ਚੀਜ਼ ਵੱਲ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਮਨੋਰੰਜਨ ਕਰਨਾ ਚਾਹੀਦਾ। ਤਿੰਨ ਵਜੇ ਤੋਂ ਲੈ ਕੇ, ਦੁਪਹਿਰੇ ਤਿੰਨ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ।
ਮੇਲੇ ਤੇ ਆਏ ਆ ਜੀ ਇੱਥੇ, ਬਹੁਤ ਵਧੀਆ ਜੀ।
ਭਾਜੀ, ਇਸ ਵਾਰੀ ਐਕਸਟਰਾ ਕੀ ਚੀਜ਼ ਦੇਖਣ ਨੂੰ ਮਿਲੇਗੀ?
ਇੱਥੇ ਜੀ ਐਕਸਟਰਾ ਐਤਕੀ ਜਲ ਪਰੀਆਂ ਨੇ ਜੀ, ਹੋਰ ਬਹੁਤ ਵਧੀਆ ਮੇਲਾ ਜੀ ਅੱਗੇ ਨਾਲੋਂ। ਐਂਟਰੀਜ਼ ਵੀ ਬਹੁਤ ਵਧੀਆ ਜੀ। ਅਪੀਲ ਬਸ ਇਹੀ ਕਰਨਾ ਚਾਹੁੰਦਾ ਵੀ ਆਓ ਸਾਰੇ ਭਰਾ ਮੇਰੇ, ਆਪਣਾ ਇੰਜੋਏ ਕਰੋ ਮੇਲਾ, ਠੀਕ ਆ।
ਕਿਹੜੀ ਜਗ੍ਹਾ ਤੇ ਆਏ ਹੋ?
ਪਟਿਆਲਾ ਜੀ।
ਨਹੀਂ ਨਹੀਂ, ਉਰੇ ਮੇਲਾ।
ਮੇਲਾ ਦੇਖਣ ਆਏ ਜੀ ਪਟਿਆਲੇ।
ਕਿੱਦਾਂ ਦਾ ਲੱਗਿਆ ਜੀ?
ਮੇਲਾ ਬਹੁਤ ਵਧੀਆ ਲੱਗਿਆ ਜੀ ਆਪਾਂ ਨੂੰ ਤੇ ਬਹੁਤ ਆਨੰਦ ਆ ਰਿਹਾ ਜੀ। ਤੇ ਮੈਂ ਆਪ ਅਪੀਲ ਕਰਦਾ ਕਿ ਤੁਸੀਂ ਵੀ ਆਓ, ਸਾਡੇ ਨਾਲ ਮਿਲੋ ਤੇ ਔਰ ਮੇਲਾ ਦੇਖੋ ਜੀ। ਬਹੁਤ ਮਜ਼ਾ ਆ ਰਿਹਾ ਜੀ। ਪਹਿਲੇ ਬਹੁਤ ਵਾਰੀ ਮੇਲੇ ਦੇਖਿਆ, ਪਰ ਹੁਣ ਤਾਂ ਕੁਝ ਅਲੱਗ ਹੀ ਦੇਖਣ ਮਿਲ ਰਿਹਾ ਜੀ।
ਕੀ ਕੀ ਅਲੱਗ?
ਇਹ ਤਾਂ ਜਲ ਪਰੀਆਂ ਬਹੁਤ ਹੈ ਜੀ, ਬਹੁਤ ਬਹੁਤ ਵਧੀਆ ਜੀ। ਹੁਣ ਅਪੀਲ ਆਹ ਕਰਦੇ ਵੀ ਤੁਸੀਂ ਵੀ ਆਓ ਤੇ ਉਰੇ ਆ ਕੇ ਮੇਲਾ ਦੇਖੋ ਜੀ, ਬਹੁਤ ਆਨੰਦ ਹੈ ਜੀ। ਨਾਲ ਆਪਣੇ ਪਰਿਵਾਰ ਨਾਲ ਆਓ, ਤੁਸੀਂ ਵੀ ਆਓ। ਮੈਂ ਚਾਹੁੰਦਾ ਜੀ ਇੱਕ ਮੌਕਾ ਤੁਸੀਂ ਵੀ ਲੈ ਕੇ ਦੇਖੋ ਜੀ।